ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ All India Snooker Federation Sports Cell ਵੱਲੋਂ ਹਰਜੀਤ ਸਿੰਘ ਗੋਰੀ ਪਹਿਲਵਾਨ ਜੀ ਨੂੰ ਸਪੋਰਟਸ ਸੈੱਲ ਦਾ ਜਨਰਲ ਸਕੱਤਰ ਜ਼ਿਲ੍ਹੇ ਦਾ ਲਾਇਆ ਵਾ ਔਰ ਉਹਨਾਂ ਦੇ ਨਾਲ ਵੀ ਸਾਬੀ ਜੀ ਨੂੰ Sports Cell All India Snooker Federation ਜ਼ਿਲ੍ਹੇ ਦਾ ਪ੍ਰਧਾਨ ਲਾਇਆ ਗਿਆ ਵਾ। ਇਹਨਾਂ ਦੋਵਾਂ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ। ਆਸ ਕਰਦੇ ਹਾਂਗੇ ਕਿ ਇਸ ਇਲਾਕਾ ਵਾਰਡ ਨੰਬਰ ਸਤਾਈ ਮਹਬੂਬਪੁਰਾ ਬਾਬਾ ਜੀਵਨ ਸਿੰਘ ਨਗਰ ਦੇ ਬੱਚਿਆਂ ਨੂੰ ਇੱਕ ਵਧੀਆ ਸੇਧ ਦੇਣ ਦੀ ਪਹਿਲ ਕਰਨਗੇ, ਕਿਉਂਕਿ ਇਹਨਾਂ ਨੂੰ ਸਪੋਰਟਸ ਬਾਰੇ ਪਤਾ ਵਾ ਕਿ ਬਚਪਨ ਤੋਂ ਹੀ ਆਪ ਰੈਸਲਿੰਗ ਕਰਦੇ ਰਹੇ ਨੇ ਤੇ ਇਹਨਾਂ ਦਾ ਸਾਡੀ ਸੰਸਥਾ ਵੱਲੋਂ ਅਤੇ ਹੋਰ ਵੀ ਜਿੰਨੇ ਸਾਡੇ ਸਾਥੀ ਨੇ, ਇਹਨਾਂ ਸਾਰਿਆਂ ਵੱਲੋਂ ਪੂਰਾ ਸਹਿਯੋਗ ਕੀਤਾ ਜਾਏਗਾ ਤੇ ਨਾਲ ਹੀ ਪ੍ਰਸ਼ਾਸਨ ਵੱਲੋਂ ਵੀ ਮਿਲ ਕੇ ਇਹਨਾਂ ਦਾ ਸਹਿਯੋਗ ਕਰਾਉਣ ਦਾ ਉਪਰਾਲਾ ਕੀਤਾ ਜਾਏਗਾ। ਔਰ ਜਿੰਨੇ ਵੀ ਸੱਜਣ ਖਲੋਤੇ ਨੇ, ਇਹਨਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਆਪਣੇ ਇਸ ਇਲਾਕੇ ਚੋਂ I P S, I A S, inspector, advocate, P H D ਕੀਤੀ ਬੱਚਿਆਂ ਨੇ, ਉਸੇ ਤਰ੍ਹਾਂ ਮੇਰੀ ਆਪ ਸਭ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਸਪੋਰਟਸ ਵੱਲ ਆਪਣੇ ਬੱਚਿਆਂ ਦਾ ਧਿਆਨ ਦਿਓ, ਕਿਉਂਕਿ ਇਹ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ ਵਾ, ਉਹ ਤੋਂ ਆਪਣੇ ਬੱਚਿਆਂ ਨੂੰ ਬਚਾ ਸਕੀਏ ਅਤੇ ਆਪਣੇ ਬੱਚਿਆਂ ਨੂੰ ਚੰਗੀ ਸਿਹਤ ਤੇ ਚੰਗੀ ਸਿੱਖਿਆ ਦੇ ਸਕੀਏ।
ਸਾਰੇ ਆਉਣ।
ਔਰ ਇਸ ਦੇ ਨਾਲ ਨਾਲ ਉਹਨਾਂ ਨੂੰ ਪੜ੍ਹਾਓ ਵੀ ਜ਼ਰੂਰ ਅਤੇ ਉਹਨਾਂ ਦੇ ਪੜ੍ਹਾਈ ਦੇ ਨਾਲ ਉਹਨਾਂ ਨੂੰ ਇਹ ਵੀ ਦੱਸੋ ਕਿ ਆਪਾਂ ਆਪਣੀ ਸਿਹਤ ਦਾ ਕਿਸ ਤਰ੍ਹਾਂ ਬਚਾਅ ਰੱਖਣਾ। ਸਪੋਰਟਸ ਕਰੋ, ਰੈਸਲਿੰਗ ਦੇ ਵਿੱਚ ਜਾਓ, ਕਬੱਡੀ ਦੇ ਵਿੱਚ ਜਾਓ। ਜੇ ਆਪਾਂ ਹੋਰ ਨਹੀਂ ਕੋਈ ਤਾਂ ਮਾਰਨਿੰਗ ਵਾਕ ਜ਼ਰੂਰ ਕਰੋ, ਕੋਈ ਦੋ ਚਾਰ ਕਿਲੋਮੀਟਰ ਰੋਜ਼ਾਨਾ ਦੌੜ ਕਰੋ, ਜਿਸ ਦੇ ਨਾਲ ਕੱਲ੍ਹ ਨੂੰ ਤੁਸੀਂ ਪੜ੍ਹ ਲਿਖ ਕੇ ਕਿਤੇ ਆਰਮੀ ਦੀ ਨੌਕਰੀ ਵੇਖਣ ਜਾਓ ਤਾਂ ਤੁਸੀਂ ਰਨਿੰਗ ਦੇ ਵਿੱਚੋਂ ਆਪਣੀ ਟਰਾਇਲ ਪਾਸ ਕਰਕੇ ਤੇ ਵਧੀਆ ਨੌਕਰੀ ਕਰ ਸਕੋ। ਔਰ ਮੈਂ ਆਸ ਕਰਦਾ ਗੋਰੀ ਭਲਵਾਨ ਜੀ ਹੁਣਾਂ ਤੋਂ ਕਿ ਸਾਰੇ ਇਸ ਵਿਸ਼ਵਾਸ ਨੂੰ ਅੱਗੇ ਵਧਾਉਣਗੇ ਅਤੇ ਆਪਣੇ ਇਲਾਕੇ ਦੇ ਵਿੱਚ ਸਪੋਰਟਸ ਦਾ ਨਾਮ ਰੋਸ਼ਨ ਕਰਨਗੇ। ਇਹਨਾਂ ਦਾ ਅਸੀਂ ਆਪਣੀ ਆਲ ਇੰਡੀਆ ਸਨੂਕਰ ਫੈਡਰੇਸ਼ਨ ਵੱਲੋਂ ਪੂਰਾ ਸਹਿਯੋਗ ਕਰਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।